ਮਹਿਲਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਜੀ, ਕੀ ਮਾਮਲਾ ਸੀ ਜੀ? ਕਿੰਨੇ ਕੁ ਮਾਤਰਾ ਦੇ ਵਿੱਚ ਨਸ਼ਾ ਫੜਿਆ ਗਿਆ?
ਇਹਨਾਂ ਜੀ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਦੌਰਾਨੇ ਗਸ਼ਤ ਜਿਹੜੀ ਲੋਹਗੜ੍ਹ ਤੋਂ ਧਰਮਕੋਟ ਨੂੰ ਸੜਕ ਆਉਂਦੀ ਆ, ਉਸ ਦੇ ਪੁਲ ਦੇ ਥੱਲਿਓਂ ਇੱਕ ਵਿਜਿਆ ਬਾਂਦਰਾ ਨਾਂ ਦੀ ਲੇਡੀਜ਼ ਨੂੰ ਗ੍ਰਿਫਤਾਰ ਕੀਤਾ ਗਿਆ ਕੱਲ੍ਹ। ਉਸ ਦੇ ਕੋਲੋਂ ਦੋ ਸੌ ਸੱਠ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਆ। ਇਹ ਲੇਡੀਜ਼ ਪਿੱਛੋਂ ਕਲਕੱਤੇ ਦੀ ਰਹਿਣ ਵਾਲੀ ਆ। ਇਹ ਦਿੱਲੀਓਂ ਲਿਆ ਕੇ ਪੰਜਾਬ ਦੇ ਵਿੱਚ ਸਮਗਲਿੰਗ ਕਰਦੀ ਸੀਗੀ। ਅੱਜ ਇਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਊਗਾ। ਦੌਰਾਨੇ ਪੁੱਛਗਿੱਛ ਜਿਹੜੀ ਵੀ ਚੀਜ਼ ਸਾਹਮਣੇ ਆਈ, ਤੁਹਾਨੂੰ ਉਹਦੇ ਬਾਰੇ ਜਾਣੂ ਕਰਾ ਦਿੱਤਾ ਜਾਊਗਾ।
ਅਹ ਪਹਿਲਾਂ ਵੀ ਇੱਥੇ ਕੋਈ ਮਾਮਲਾ ਦਰਜ ਹੈਗਾ ਜੀ?
ਇਹ ਜਿਹੜਾ ਅਸੀਂ ਇਹਦਾ ਕੁਛ ਰਿਕਾਰਡ ਚੈੱਕ ਕੀਤਾ ਹੈ, ਇਹ 'ਤੇ ਦੋ ਕੇਸ ਪਹਿਲੋਂ ਰਜਿਸਟਰਡ ਹੈਗੇ ਨੇ ਐਨਡੀਪੀਐਸ ਐਕਟ ਦੇ।
ਦੋਨੇ ਐਨਡੀਪੀਐਸ?
ਐਨਡੀ ਦੇ ਜੀ।
ਇੱਥੇ ਮਾਮਲਾ ਇਹ ਕਿਹਨੂੰ ਦੇਣਾ ਸੀਗਾ ਜੀ ਜਿਹੜਾ?
ਇਹ ਹੁਣ ਅਹ, ਜਦੋਂ ਰਿਮਾਂਡ ਲਵਾਂਗੇ ਨਾ ਜੀ, ਫਿਰ ਪਤਾ ਲੱਗੂਗਾ।